ਜੀ।
ਮਾਨਸਾ ਦੇ ਵਿੱਚ ਕਿਤੇ ਵੀ ਹੋਰ ਤੁਹਾਨੂੰ ਰੂਫਟਾਪ ਜਾਂ ਟੈਰੇਸ ਗਾਰਡਨ ਨਹੀਂ ਮਿਲੂਗਾ। ਅਸੀਂ ਸੋਲਰ ਨੂੰ ਹੀ ਐਜ਼ ਇੱਕ ਛੱਤ ਯੂਜ਼ ਕਰ ਲਿਆ, ਇਹਦੇ ਨੀਚੇ ਅਸੀਂ ਇੱਕ ਗਾਰਡਨ ਬਣਾ ਲਿਆ। ਇਹਦੇ ਵਿੱਚ ਸਪੋਜ਼ ਇਕੱਲਾ ਆਦਮੀ ਹੈਗਾ, ਉਹਨੂੰ ਕੋਸਟਲੀ ਨਹੀਂ ਪੈਂਦਾ। ਅਸੀਂ ਥਾਲੀ ਸਿਸਟਮ ਵੀ ਰੱਖਿਆ ਹੋਇਆ ਔਰ ਸਿਰਫ ਔਰ ਸਿਰਫ ਰੂਮ ਦੇ ਕਸਟਮਰ ਨੂੰ ਅਸੀਂ ਇਹ ਪ੍ਰਿਵਿਲੇਜ ਦਿੰਦੇ ਹਾਂ। ਸਾਡੇ ਨਾਲੋਂ ਵੱਡਾ ਹਾਲ ਕਿਸੇ ਵੀ ਛੋਟੇ ਹੋਟਲ ਵਾਲੇ ਕੋਲੇ ਨਹੀਂ ਹੈ, ਜਿਹਦੇ ਵਿੱਚ ਅਸੀਂ ਉਹ ਚਾਰ ਟੋਟਲ ਮਿਲਾ ਕੇ ਚਾਰ ਸੌ ਤੋਂ ਪੰਜ ਸੌ ਬੰਦੇ ਦਾ ਪ੍ਰੋਗਰਾਮ ਆਰਗੇਨਾਈਜ਼ ਕਰ ਸਕਦੇ।
ਜੀ,
ਕੋਲ ਗੁਰੂ ਜੀ ਚੌਂਤੀ ਟਨ ਦੇ ਏਸੀ, ਯਾਨੀ ਸਾਢੇ ਅੱਠ ਟਨ ਦੀਆਂ ਚਾਰ ਮਸ਼ੀਨਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ,
ਸਾਡੇ ਕੋਲ ਗੁਰੂ ਜੀ ਨੌ ਰੂਮ ਨੇ ਟੋਟਲ, ਚਾਰ ਇਸ ਵਾਲੀ ਗੈਲਰੀ 'ਚ ਨੇ, ਪੰਜ ਇਸ ਤੋਂ ਪਿਛਲੇ ਵਾਲੀ ਗੈਲਰੀ 'ਚ। ਉਹ ਵੀ ਸਰ ਸਾਡਾ ਹਾਲ ਹੈ ਜਿਹਦੇ ਬਾਹਰ ਨੇਮ ਲਿਖਿਆ ਪਰਲ।
ਠੀਕ ਹੈ
ਕਾਨਫਰੰਸ ਰੂਮ ਵੀ ਕਹਿ ਸਕਦੇ ਹੋ, ਕਿੱਟੀ ਹਾਲ ਰੂਮ ਵੀ ਕਹਿ ਸਕਦੇ ਹੋ, ਜਾਂ ਕੋਈ ਛੋਟਾ ਕੋਈ ਬਰਥਡੇ ਹੈ ਪੰਦਰਾਂ ਵੀਹ ਜਣਿਆਂ ਦਾ ਕਿਸੇ ਬੱਚੇ ਦਾ, ਉਹ ਵੀ ਮਨਾ ਸਕਦੇ।
ਜੀ ਸਰ।
ਕੰਪਨੀ ਦਾ ਸਾਡੇ ਕੋਲੇ ਵਾਟਰ ਸੌਫਟਨਰ ਲੱਗਿਆ।
ਉਹ
ਹਰ ਰੂਮ ਦੇ ਵਿੱਚ, ਹਰ ਟੈਪ ਦੇ ਵਿੱਚ, ਕਿਚਨ ਦੇ ਵਿੱਚ, ਕਿਤੇ ਵੀ ਸਾਰੇ ਹੋਟਲ 'ਚ ਪਾਣੀ ਸੌਫਟਨਰ ਦੇ ਥਰੂ ਹੋ ਕੇ ਹੀ ਜਾਊਗਾ ਕੋਈ ਵੀ।
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਾਨਸਾ ਦੇ ਵਿੱਚ ਨਾ ਅਮਰ ਰਿਜ਼ੋਰਟ ਲੈ ਕੇ ਆਏ ਤੁਹਾਡੇ ਲਈ, ਜਿੱਥੇ ਤੁਹਾਨੂੰ ਕੰਪਲੀਟ ਸੋਲੂਸ਼ਨ ਮਿਲੂਗਾ। ਚਾਹੇ ਤੁਸੀਂ ਕੋਈ ਬਰਥਡੇ ਪਾਰਟੀ ਕਰਨੀ ਹੈ, ਚਾਹੇ ਕੋਈ ਕਾਨਫਰੰਸ ਕਰਨੀ ਹੈ, ਚਾਹੇ ਤੁਸੀਂ ਦੋਸਤਾਂ ਮਿੱਤਰਾਂ ਨਾਲ ਕੋਈ ਪਾਰਟੀ ਕਰਨੀ ਹੈ, ਚਾਹੇ ਤੁਸੀਂ ਪੰਜ ਸੌ ਬੰਦੇ ਤੱਕ ਦੀ ਜੇ ਕਹਿ ਦਈਏ ਗੈਦਰਿੰਗ ਦਾ ਪ੍ਰੋਗਰਾਮ ਕਰਨਾ ਹੈ। ਤੇ ਸਭ ਤੋਂ ਵੱਡੀ ਗੱਲ ਆ, ਜੋ ਫੀਚਰ ਜੋ ਸਰਵਿਸ ਤੁਹਾਨੂੰ ਇੱਥੇ ਮਿਲਣੀ ਆ, ਉਹ ਮਾਨਸਾ ਦੇ ਵਿੱਚ ਕਿਤੇ ਵੀ ਨਹੀਂ ਮਿਲਣੀ। ਜੇ ਤੁਸੀਂ ਬਾਹਰੋਂ ਵੀ ਕਦੇ ਮਾਨਸਾ ਆਓ ਤਾਂ ਕਿਤੇ ਬੈਠਣ ਦਾ ਪ੍ਰੋਗਰਾਮ ਹੈ ਤਾਂ ਅਮਰ ਰਿਜ਼ੋਰਟ ਜ਼ਰੂਰ ਚੈੱਕ ਕਰਿਓ। ਤੇ ਆਜੋ ਆਪਾਂ ਸਾਰਾ ਦਿਖਾਵਾਂਗੇ ਅਮਰ ਰਿਜ਼ੋਰਟ ਦੇ ਵਿੱਚ ਇਹ ਆ ਕੀ ਖਾਸ ਹੈ ਜਿਹੜਾ ਹੋਰ ਰੈਸਟੋਰੈਂਟ ਨੂੰ ਇਹਨੂੰ ਵੱਖ ਬਣਾਉਂਦਾ। ਆਜੋ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ guri ਭਾਜੀ, ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ ਬਾਈ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ ਜਨਾਬ, ਬਹੁਤ
ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਅਮਰ ਰਿਜ਼ੋਰਟ ਦੀ, ਪੈਂਦੀ ਕਿੱਥੇ ਆ?
ਜੀ। ਜਿਹੜਾ ਅਮਰ ਰਿਜ਼ੋਰਟ ਹੋਟਲ ਹੈ ਆਪਣਾ, ਇਹ ਸਰਸਾ ਰੋਡ ਤੇ ਅਨਾਜ ਮੰਡੀ ਤੇ ਬਿਲਕੁਲ ਸਾਹਮਣੇ ਪੈਂਦਾ ਹੈ ਜੀ।
ਜੀ? ਠੀਕ ਹੈ ਜੀ। ਬਾਈ ਜੀ ਜੇ ਗੱਲ ਕਰੀਏ ਨਾ, ਛੋਟੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਸਰਵਿਸ ਜਿਹੜੀਆਂ ਆਪਾਂ ਨੂੰ ਨਹੀਂ ਮਿਲ ਪਾਉਂਦੀਆਂ, ਖਾਸ ਕਰਕੇ ਆਪਾਂ ਨੂੰ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ, ਕਿਸੇ ਆਊਟਲੈਟ ਦੇ ਵਿੱਚ ਜਾਣਾ ਪੈਂਦਾ, ਤੇ ਉਹਨਾਂ ਦੇ ਸੰਬੰਧ ਦੇ ਵਿੱਚ ਆਪਾਂ ਕੀ ਵੱਖਰਾ ਲੈ ਕੇ ਆਏ ਵੀ ਆਪਾਂ ਨੇ ਜਿਹੜੇ ਲੋਕ ਨੇ ਉਹ ਮਾਨਸਾ ਜੀ ਉਹਦਾ ਆਨੰਦ ਲੈ ਸਕਣ ਜੀ?
ਨਹੀਂ ਜੀ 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 ਗੁਰੂ ਜੀ, ਸਭ ਨਾਲੋਂ ਪਹਿਲਾਂ ਤਾਂ ਜਿਹੜਾ ਇੱਕ ਫੈਮਿਲੀ ਦਾ ਮਾਹੌਲ ਹੁੰਦਾ ਹੈ।
ਜੀ
ਜਨਰਲੀ ਕੀ ਹੁੰਦਾ ਕਿ ਤੁਸੀਂ ਕਿਸੇ ਢਾਬੇ 'ਤੇ ਜਾਂਦੇ ਹੋ, ਉੱਥੇ ਵਿਸਕੀ ਦਾ ਸਿਸਟਮ ਜਾਂ ਮਤਲਬ ਇੱਕ ਮਾਹੌਲ ਹੈ, ਉਹ ਫੈਮਿਲੀ ਵਾਲਾ ਨਹੀਂ ਮਿਲਦਾ।
ਜੀ ਬਿਲਕੁਲ ਜੀ ਬਿਲਕੁਲ।
ਸਾਡੇ ਕੋਲ ਕੀ ਹੈ ਜੀ, ਅਸੀਂ ਅਲੱਗ-ਅਲੱਗ ਦੋ ਤਿੰਨ ਤਰ੍ਹਾਂ ਦੇ ਹਾਲ ਬਣੇ ਹੋਏ ਨੇ, ਜਿਹਦੇ 'ਚ ਇੱਕ ਕੋਈ ਪੰਦਰਾਂ ਅਠਾਰਾਂ ਬੰਦਿਆਂ ਦਾ ਉਹ ਅਲੱਗ ਬਣ ਜਾਂਦਾ ਹੈ, ਕੋਈ ਤੀਹ ਪੈਂਤੀ ਬੰਦਿਆਂ ਉਹਨਾਂ ਦਾ ਸਿਸਟਮ ਅਲੱਗ ਬਣ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ
ਦੂਸਰਾ ਕੀ ਹੈ, ਹੁਣ ਮੰਨ ਲਓ ਤੁਸੀਂ ਜਿੱਦਾਂ ਕੋਈ ਬੈਂਕਿੰਗ 'ਚ ਜੋਬ ਕਰਦੇ ਹੋ, ਤੁਸੀਂ ਕੋਈ ਕਾਨਫਰੰਸ ਕਰਨੀ ਹੈ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਕੰਪਨੀ ਦੀ ਮੀਟਿੰਗ ਕਰਨੀ ਹੈ, ਉਹਦੇ ਵਾਸਤੇ ਸਾਡੇ ਕੋਲ ਇੱਕ ਕਾਨਫਰੰਸ ਰੂਮ ਬਣਿਆ ਹੋਇਆ।
ਜੀ, ਠੀਕ ਹੈ ਜੀ,
ਇਹਨੂੰ ਕਾਨਫਰੰਸ ਰੂਮ ਨੂੰ ਯੂਜ਼ ਕਰਨ ਵਾਸਤੇ ਲੇਡੀਜ਼ ਵੀ, ਕਿੱਟੀ ਹਾਲ ਵੀ ਕਹਿ ਦਿੰਦੇ ਹਾਂ ਅਸੀਂ, ਲੇਡੀਜ਼ ਨੂੰ ਕੋਈ ਪੰਦਰਾਂ ਜਣਿਆਂ ਨੇ, ਅਠਾਰਾਂ ਜਣਿਆਂ ਨੇ ਕਿੱਟੀ ਕਰਨੀ, ਉਹ ਸਾਡੇ ਕੋਲ ਸੈਪਰੇਟਲੀ ਕਿੱਟੀ ਕਰ ਸਕਦੇ, ਜਾਂ ਬੱਚੇ ਦਾ ਬਰਥਡੇ ਹੈ, ਬਿਲਕੁਲ ਕੋਈ ਪਰਸਨਲ ਪ੍ਰੋਗਰਾਮ ਰੱਖਣਾ ਹੈ, ਉਹ ਸਾਰਾ ਮਤਲਬ ਸਿਚੁਏਸ਼ਨ ਵਾਈਜ਼ ਸਾਡੇ ਕੋਲ ਹਾਲ ਨੇ ਜਿਹੜੇ ਅਲੱਗ-ਅਲੱਗ ਬਣੇ ਹੋਏ ਜੀ।
ਠੀਕ ਹੈ ਜੀ। ਜਾਂ ਕਿਸੇ ਬੱਚੇ ਦਾ ਕੋਈ ਬਰਥਡੇ ਮਨਾਉਣਾ। ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਜੇ ਗੱਲ ਕਰੀਏ ਜੀ, ਅੱਜ ਕੱਲ੍ਹ ਜਿਹੜੇ ਜੇ ਕਹਿ ਦਈਏ ਨਾ ਮੈਰਿਜ ਦਾ ਜਿਹੜਾ ਸਿਸਟਮ ਆ, ਪਹਿਲਾਂ ਕੀ ਹੁੰਦਾ ਸੀ ਨਾ, ਜ਼ਿਆਦਾਤਰ ਠੰਡਾਂ 'ਚ ਹੀ ਵਿਆਹ ਹੁੰਦੇ ਹੁੰਦੇ ਸੀ।
ਜੀ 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 ਹਾਂਜੀ
ਹੁਣ ਬਾਹਰ ਵਾਲੇ ਸਟਰਕਚਰ ਨੇ ਉਹ ਸਿਸਟਮ ਲਿਆ ਤਾ, ਗਰਮੀ 'ਚ ਜਦੋਂ ਵੀ ਬੱਚੇ ਦਾ ਕਿਸੇ ਦਾ ਆਈਲੈਟਸ ਕਲੀਅਰ ਹੈ, ਕੋਈ ਜੋੜੀ ਬਣ ਗਈ ਤਾਂ ਪਤਾ ਨਹੀਂ ਕਦੋਂ ਵਿਆਹ ਹੋ ਜਾਏ।
ਜੀ ਕਦੋਂ ਵਿਆਹ ਹੋ ਜਾਏ।
ਤੇ ਉਸ ਟਾਈਮ ਤੇ ਇੱਕ ਪ੍ਰੋਬਲਮ ਰਹਿੰਦੀ ਹੈ ਵੀ ਮੈਰਿਜ ਪੈਲਸ ਜੇ ਬੁੱਕ ਕਰਦੇ ਆ, ਚਾਰ ਪੰਜ ਸੌ ਬੰਦੇ ਦਾ ਇਕੱਠ ਕਰਨਾ ਤਾਂ ਡੇਢ ਦੋ ਲੱਖ ਰੁਪਏ ਮੈਰਿਜ ਪੈਲਸ ਦਾ ਦੇਣਾ ਪੈਂਦਾ।
ਜੀ ਜੀ ਹਾਂਜੀ ਹਾਂਜੀ ਲੈ ਲੈਂਦੇ ਜੀ, ਬਿਲਕੁਲ ਲੈਂਦੇ ਆ, ਬਿਲਕੁਲ ਲੈਂਦੇ ਆ।
ਉਹਦੇ ਸੰਬੰਧ 'ਚ ਆਪਣਾ ਜਿਹੜਾ ਹਾਲ, ਆਪਾਂ ਕਿੰਨੀ ਗੈਦਰਿੰਗ ਦਾ ਪ੍ਰੋਗਰਾਮ ਕਰ ਸਕਦੇ ਹਾਂ?
ਸਾਡੇ ਕੋਲ ਗੁਰੂ ਜੀ ਕੀ ਹੈ, ਡੇਢ ਸੌ ਦੋ ਸੌ ਬੰਦੇ ਦਾ ਤਾਂ ਸਾਡੇ ਕੋਲ ਕਵਰਡ ਹਾਲ ਹੈ, ਜਿਹੜਾ ਕਿ ਮਾਨਸਾ 'ਚ ਸਾਡਾ ਸ਼ਾਇਦ ਇੱਕ ਯੂ ਐਸ ਪੀ ਹੈ।
ਜੀ
ਸਾਡੇ ਨਾਲ ਵੱਡਾ ਹਾਲ ਕਿਸੇ ਵੀ ਛੋਟੇ ਹੋਟਲ ਵਾਲੇ ਕੋਲ ਨਹੀਂ ਹੈ।
ਜੀ ਜੀ ਜੀ
ਔਰ ਕੀ ਹਾਲ ਦੇ ਨਾਲ ਸਾਡੇ ਕੋਲ ਚਾਰ ਸੌ ਬੰਦੇ ਦੀ ਇੱਕ ਸਪੇਸ ਅਸੀਂ ਹੋਰ ਐਡ ਔਨ ਕੀਤੀ ਹੈ, ਜਿਹਦੇ ਵਿੱਚ ਅਸੀਂ ਉਹ ਚਾਰ ਟੋਟਲ ਮਿਲਾ ਕੇ ਚਾਰ ਸੌ ਤੋਂ ਪੰਜ ਸੌ ਬੰਦੇ ਦਾ ਪ੍ਰੋਗਰਾਮ ਔਰਗਨਾਈਜ਼ ਕਰ ਸਕਦੇ ਹਾਂ। ਔਰ ਸਾਰਿਆਂ ਨਾਲੋਂ ਬੜਾ ਬੈਨੀਫਿਟ ਕੀ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹ ਬਜਟ ਦੇ ਵਿੱਚ ਹੋ ਜਾਂਦਾ, ਕਿਉਂਕਿ ਪੈਲੇਸ ਵਾਲੇ ਇੱਕ ਮਿਨੀਮਮ ਕਿਰਾਇਆ ਲੈਂਦੇ ਆ ਦੋ ਲੱਖ, ਢਾਈ ਲੱਖ, ਤਿੰਨ ਲੱਖ ਰੁਪਇਆ।
ਠੀਕ ਹੈ ਜੀ,
ਅਸੀਂ ਇਸ ਤਰ੍ਹਾਂ ਦਾ ਕੁਝ ਵੀ ਚਾਰਜ ਨਹੀਂ ਕਰਦੇ ਉਹਨਾਂ ਤੋਂ, ਕਸਟਮਰ ਤੋਂ।
ਕਿਆ ਬਾਤ ਹੈ ਜੀ। ਮਤਲਬ ਜੇ ਘੱਟ ਬਜਟ 'ਚ ਵਿਆਹ ਕਰਨਾ ਤਾਂ ਉਹਨਾਂ ਲਈ ਬਹੁਤ ਬੈਨੀਫਿਟਡ ਆ, ਪੰਜ ਪੰਜ ਸੌ ਤੱਕ ਆਪਾਂ ਜੇ ਕਹਿ ਦਈਏ ਜੀ।
ਹਾਂ, ਤਾਂ ਉਹ ਬਿਲਕੁਲ ਬਿਲਕੁਲ ਬਿਲਕੁਲ
ਤੇ ਇਸ ਤੋਂ ਬਾਅਦ ਬਈ ਆਜੋ ਆਪਾਂ ਗੱਲਬਾਤ ਕਰਦੇ ਹਾਂ ਅੱਗੇ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਨਾ ਗਰਾਊਂਡ ਤੇ ਬਈ ਆਪਣਾ ਮੈਰਿਜ ਹਾਲ ਆ ਗਿਆ ਜੀ।
ਹਾਂਜੀ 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 ਬਿਲਕੁਲ।
ਠੀਕ ਹੈ ਜੀ।
ਫਸਟ ਵਿੱਚ ਗਰਾਊਂਡ ਫਲੋਰ ਤੇ ਬੈਂਕਟ ਹਾਲ ਬਣਾਈ ਸਾਡਾ।
ਇੱਕ ਚੀਜ਼ ਮੈਂ ਹੋਰ ਵੀ ਖਾਸ ਦੇਖੇ ਜੀ, ਪੂਰੇ ਮਾਨਸਾ ਦੇ ਮੈਂ ਸਾਰੇ ਨਾ ਮਤਲਬ ਰੈਸਟੋਰੈਂਟ ਜਾਂ ਬੈਂਕਟ ਹਾਲ ਦੇ ਵਿੱਚ ਆਉਂਦਾ, ਲਿਫਟ ਮੈਨੂੰ ਲੱਗਦਾ ਆਪਣੀ ਲੱਗੀ ਹੋਈ ਹੈ ਜੀ।
ਜੀ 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 ਹਾਂਜੀ, ਇਹ ਵੀ ਇੱਕ ਸਾਡਾ ਯੂ ਐਸ ਪੀ ਕਹਿ ਸਕਦੇ ਹੋ, ਮਤਲਬ ਹੋਰ ਮਾਨਸਾ ਦੇ ਕਿਸੇ ਵੀ ਹੋਟਲ ਦੇ ਵਿੱਚ ਲਿਫਟ ਨਹੀਂ ਲੱਗੀ ਹੋਈ ਅੱਜ ਦੀ ਡੇਟ।
ਜੀ ਹਾਂ, ਕਈ ਵਾਰ ਆਪਾਂ ਬਜ਼ੁਰਗਾਂ ਨਾਲ ਆਉਣਾ।
ਜਾਣਾ ਹੀ ਪੈਂਦਾ ਜੀ, ਕੋਈ ਬਰਥਡੇ ਦੇ ਬੱਚੇ ਦਾ ਬਰਥਡੇ ਹੈ, ਬਜ਼ੁਰਗਾਂ ਨੇ ਆਉਣਾ ਹੈ, ਤਾਂ ਕਈ ਵਾਰੀ ਪ੍ਰੋਗਰਾਮ ਹੀ ਟਾਲਣਾ ਪੈਂਦਾ।
ਬਿਲਕੁਲ ਜੀ ਜੀ ਠੀਕ ਹੈ ਸਰ।
ਜੀ
ਤੇ ਸਰ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਜਿਹੜਾ ਆਪਣਾ ਮੇਨ ਮੈਰਿਜ ਹਾਲ ਆ ਗਿਆ, ਕਿਸੇ ਨੇ ਕੋਈ ਪਾਰਟੀ ਕਰਨੀ ਆ, ਇਹ ਏਸੀ ਹਾਲ ਹੈ, ਕਿੰਨੇ ਟਨ ਦਾ ਏਸੀ ਲੱਗਿਆ?
ਜੀ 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 ਜੀ
ਇਹ ਵੀ ਇੱਕ ਬਹੁਤ ਵੱਡਾ ਫੀਚਰ ਹੁੰਦਾ ਜੀ। ਕਈ ਵਾਰ ਕੀ ਹੁੰਦਾ, ਆਪਾਂ ਪ੍ਰੋਗਰਾਮ ਤਾਂ ਕਰ ਲੈਂਦੇ ਆ ਸਸਤੇ ਦੇ ਚੱਕਰ 'ਚ, ਮੁੜ ਕੇ ਆਪਾਂ ਨੂੰ ਗਰਮੀ ਆਈ ਜਾਂਦੀ ਆ।
ਹੈਗਾ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਪਸੀਨਾ ਆਈ ਜਾਂਦਾ ਜੀ, ਬੰਦਾ ਐਵੇਂ ਐਵੇਂ ਹੀ ਕਰੀ ਜਾਂਦਾ, ਪ੍ਰੋਗਰਾਮ ਤਾਂ ਇੰਜੋਏ ਕਰ ਹੀ ਨਹੀਂ ਸਕਦਾ।
ਬਿਲਕੁਲ ਜੀ।
ਸਾਡੇ ਕੋਲ ਗੁਰੂ ਜੀ ਚੌਂਤੀ ਟਨ ਦੇ ਏਸੀ, ਯਾਨੀ ਸਾਢੇ ਅੱਠ ਟਨ ਦੀਆਂ ਚਾਰ ਮਸ਼ੀਨਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ ਜੀ
ਤੇ ਇਹ ਵੀ ਜਿਹੜੀ ਸਾਡੀ ਇਹ ਵੀ ਯੂ ਐਸ ਪੀ ਹੈ ਕਿ ਚੌਂਤੀ ਟਨ ਕਿਸੇ ਵੀ ਹਾਲ ਦੇ ਵਿੱਚ ਮਾਨਸਾ ਦੇ ਵਿੱਚ ਨਹੀਂ ਹੈਗਾ, ਪ੍ਰੋਵਾਈਡਡ ਛੋਟੇ ਹੋਟਲਾਂ ਦੀ ਆਪਾਂ ਗੱਲ ਕਰੀਏ।
ਠੀਕ ਹੈ ਜੀ।
ਬੜੇ ਪੈਲੇਸ ਤਾਂ ਚਲੋ ਕਿਉਂਕਿ ਹਾਲ ਬੜੇ ਹੁੰਦੇ, ਇਸ ਕਰਕੇ ਉਹਨਾਂ ਦੀ ਏਅਰ ਕੰਡੀਸ਼ਨਿੰਗ ਵੀ ਜ਼ਿਆਦਾ ਹੁੰਦੀ ਜੀ।
ਠੀਕ ਹੈ ਜੀ। ਤੇ ਇਹਦੇ ਨਾਲ ਹੀ ਆਪਣਾ ਓਪਨ ਆ ਗਿਆ ਜੀ।
ਹਾਂਜੀ ਹਾਂਜੀ ਜਿਹੜਾ ਮੈਂ ਤੁਹਾਨੂੰ ਆਪਾਂ ਰੂਮ 'ਚ ਬੈਠ ਕੇ ਆਫਿਸ 'ਚ ਗੱਲ ਕਰ ਰਹੇ ਸੀ ਕਿ ਦੋ ਸੌ ਬੰਦੇ ਦਾ ਸਾਡਾ ਹਾਲ ਹੈ, ਚਾਰ ਸੌ ਬੰਦਾ ਆਪਾਂ ਈਜ਼ੀਲੀ ਬਾਹਰ ਸਿਟਿੰਗ ਲਗਾ ਸਕਦੇ ਹਾਂ।
ਠੀਕ ਹੈ ਜੀ। ਜੀ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਇਹ ਵੀ ਮਿਲਦਾ ਜੀ ਦੋਸਤੋ, ਜਿਵੇਂ ਆਪਾਂ ਖਾਸ ਦੇਖਦੇ ਨੇ ਛੋਟੇ ਮੈਰਿਜ ਹਾਲ ਜਿਹੜੇ ਫੰਕਸ਼ਨ ਹੁੰਦੇ ਨੇ, ਉੱਥੇ ਤੁਹਾਨੂੰ ਸਟੇਜ ਆਰਜੀ ਮਿਲਦੀ ਆ, ਇੱਥੇ ਆਪਾਂ ਨੂੰ ਵੱਡੇ ਪੈਲਸ ਦੀ ਤਰ੍ਹਾਂ ਸਟੇਜ ਵੀ ਮਿਲੂਗੀ।
ਜੀ ਜੀ ਨਾ ਨਾ ਜੀ, ਪੱਕੀ, ਬਿਲਕੁਲ ਪੱਕੀ ਸਟੇਜ ਹੈ ਜੀ, ਔਰ ਕਮ ਸੇ ਕਮ ਵੀਹ ਬਾਈ ਪੰਜਾਹ ਫੁੱਟ ਦਾ ਇਹਦਾ ਸਾਈਜ਼ ਹੈ ਸਾਡੀ ਸਟੇਜ ਦਾ।
ਠੀਕ ਹੈ ਸਰ। ਤੇ ਇੱਧਰ ਸਰ ਓਪਨ ਏਰੀਆ ਦੇ ਵਿੱਚ ਇਹ ਕਿੰਨਾ ਏਰੀਆ ਆ ਗਿਆ ਜੀ ਟੋਟਲ?
ਇਹ ਜੀ ਆਪਾਂ ਵਿਸਵਿਆਂ 'ਚ ਗੱਲ ਕਰੀਏ ਤਾਂ ਘੱਟੋ ਘੱਟ ਇਹ ਪੱਚੀ ਵਿਸਵੇ ਜਗ੍ਹਾ ਜਿਹੜੀ ਆਪਣੀ ਆਪਾਂ ਦੁਬਾਰਾ ਹੁਣ ਇਹ ਨਾਲ ਐਡ ਔਨ ਕੀਤੀ ਹੈ, ਜਿਹਦੇ ਵਿੱਚ ਹੁਣ ਕੀ ਹੈ, ਜ਼ਿਆਦਾਤਰ ਪੈਲੇਸਿਸ ਦੇ ਵਿੱਚ ਸ਼ੈੱਡ ਪੈ ਚੁੱਕੇ ਨੇ।
ਠੀਕ ਹੈ ਜੀ, ਬਿਲਕੁਲ ਜੀ।
ਅਸੀਂ ਇੱਕ ਬਹੁਤ ਲੋਕ ਇੱਦਾਂ ਦੇ ਆ ਜਿਹੜੇ ਕਿ ਸ਼ੈੱਡ ਚੋਂ ਬਾਹਰ ਨਿਕਲਣਾ ਚਾਹੁੰਦੇ, ਅਸੀਂ ਓਪਨ ਦਾ ਸਿਸਟਮ ਵਿੱਚ ਐਡ ਔਨ ਕੀਤਾ ਨਵਾਂ।
ਮਤਲਬ ਜੋ ਵੀ ਇਹ ਕਹੂਗਾ ਕੋਈ ਟੈਂਟ ਲਾਉਣਾ ਤਾਂ ਲਾ ਸਕਦਾ, ਨਹੀਂ ਓਪਨ ਦਾ ਰੱਖਣਾ ਤਾਂ ਓਪਨ ਵੀ ਰੱਖ ਸਕਦਾ।
ਹਾਂਜੀ ਹਾਂ, ਬਿਲਕੁਲ ਓਪਨ ਵੀ ਰੱਖ ਸਕਦੇ ਹਾਂ। ਔਰ ਇਹ 'ਚ ਗਰਾਸ ਦਾ ਪੂਰਾ ਦੇਖੋ, ਤੁਸੀਂ ਦੇਖ ਰਹੇ ਹੋ ਗਰਾਸ ਇਹ 'ਚ ਨਵਾਂ ਲੱਗ ਰਿਹਾ।
ਠੀਕ ਹੈ ਜੀ।
ਬਾਰਿਸ਼ ਦਾ ਮਹੀਨਾ ਜੀ, ਇਸ ਮਹੀਨੇ ਦੇ ਵਿੱਚ ਵਿੱਚ ਗਰਾਸ ਪੂਰਾ ਵਧੀਆ ਹੋ ਜਾਣਾ, ਉਸ ਤੋਂ ਪਹਿਲਾਂ ਬਹੁਤ ਵਧੀਆ ਬਣ ਜਾਣਾ ਜੀ।
ਮਤਲਬ ਜਦੋਂ ਨੂੰ ਵਿਆਹ ਦਾ ਸੀਜ਼ਨ ਚੱਲਣਾ ਉਦੋਂ ਨੂੰ ਪੂਰੀ। ਠੀਕ ਹੈ ਸਰ। ਤੇ ਲਓ ਵੀ ਦੋਸਤੋ, ਪੰਜ ਸੌ ਤੱਕ ਤਾਂ ਜੇ ਕਹਿ ਦਈਏ ਨਾ ਆਪਾਂ ਵਿਆਹ ਦਾ ਜ਼ਿਆਦਾਤਰ ਆਮ ਪਰਿਵਾਰਾਂ ਦੇ ਪੰਜ ਸੌ ਤੱਕ ਇਕੱਠ ਹੁੰਦਾ ਹੀ ਨਹੀਂ ਗਾ ਜੀ, ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਆਪਸ਼ਨ ਹੈਗੀ ਅਮਰ ਰਿਜ਼ੋਰਟ।
ਬਿਲਕੁਲ ਬਿਲਕੁਲ, ਬਹੁਤ ਹਾਂ ਬਿਲਕੁਲ ਬਜਟ ਫਰੈਂਡਲੀ ਜਿਹਨੂੰ ਕਹਿ ਸਕਦੇ ਹਾਂ, ਉਹ ਪੈਲੇਸ ਹੈ ਸਾਡਾ।
ਬਿਲਕੁਲ ਜੀ, ਬਿਲਕੁਲ ਜੀ। ਸਰ, ਆਪਾਂ ਫਸਟ ਫਲੋਰ ਤੇ ਆ ਗਏ ਹਾਂ।
ਜੀ
ਇੱਥੇ ਇੱਕ ਚੀਜ਼ ਦੱਸਣੀ ਪਊਗੀ, ਕਿਉਂਕਿ ਮੈਂ ਆਰਕੀਟੈਕਚਰ ਨਾਲ ਜੁੜਿਆ ਹੋਇਆ, ਜ਼ਿਆਦਾਤਰ ਉਹ ਬਿਲਡਿੰਗਾਂ ਦਿਖਾਉਣਾ ਗਾ।
ਜੀ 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 ਜੀ
ਜੇ ਕਿਸੇ ਵੀ ਮਿੱਤਰ ਨੇ ਹੋਟਲ ਰੈਸਟੋਰੈਂਟ ਦੇ ਵਿੱਚ ਇੰਡਸਟਰੀ 'ਚ ਐਂਟਰ ਹੋਣਾ ਤਾਂ ਇੱਕ ਵਾਰ ਅਮਰ 'ਚ ਗੇੜਾ ਜ਼ਰੂਰ ਮਾਰ ਲਿਓ, ਕਿਉਂਕਿ ਸਾਰੇ ਆਪਸ਼ਨਸ ਆਪਾਂ ਇੱਕ ਜਗ੍ਹਾ ਤੇ ਦਿੱਤੇ ਹੋਏ ਨੇ।
ਜੀ ਠੀਕ ਹੈ, ਇੱਕ ਜਗ੍ਹਾ ਤੇ ਮਿਲਣਗੇ, ਬਿਲਕੁਲ ਜੀ।
ਸਭ ਤੋਂ ਪਹਿਲਾਂ ਜੇ ਗੱਲ ਕਰੀਏ ਜੀ, ਪਹਿਲੇ ਹੀ ਆਪਣਾ ਜੇ ਗੇਟ ਖੋਲ੍ਹਦੇ ਹਾਂ ਤਾਂ ਇਹ ਕੀ ਆ ਜਾਂਦਾ ਜੀ?
ਜੀ। ਇਹ ਸਰ ਸਾਡਾ ਹਾਲ ਹੈ ਜਿਹਦੇ ਬਾਹਰ ਨੇਮ ਲਿਖਿਆ ਪਰਲ, ਪਰਲ ਯਾਨੀ ਮੋਤੀ।
ਠੀਕ ਹੈ ਜੀ,
ਇਹਦੇ ਵਿੱਚ ਤੁਸੀਂ ਕੋਈ ਕਾਨਫਰੰਸ ਕਰਨੀ ਹੈ, ਜਿੱਦਾਂ ਜਿਵੇਂ ਆਪਾਂ ਨੀਚੇ ਮੈਂ ਤੁਹਾਨੂੰ ਆਫਿਸ 'ਚ ਦੱਸਿਆ ਸੀ, ਇਹਨੂੰ ਕਾਨਫਰੰਸ ਰੂਮ ਵੀ ਕਹਿ ਸਕਦੇ ਹੋ, ਕਿੱਟੀ ਹਾਲ ਰੂਮ ਵੀ ਕਹਿ ਸਕਦੇ ਹੋ, ਜਾਂ ਕੋਈ ਛੋਟਾ ਕੋਈ ਬਰਥਡੇ ਹੈ ਪੰਦਰਾਂ ਵੀਹ ਜਣਿਆਂ ਦਾ ਕਿਸੇ ਬੱਚੇ ਦਾ, ਉਹ ਵੀ ਮਨਾ ਸਕਦੇ ਹੋ।
ਠੀਕ ਹੈ ਜੀ, ਜੀ ਸਰ, ਠੀਕ ਹੈ ਜੀ।
ਇਹਨੂੰ ਲੋੜ ਅਨੁਸਾਰ ਡੈਕੋਰੇਸ਼ਨ ਵੀ ਆਪਾਂ ਕਰਵਾ ਸਕਦੇ ਹਾਂ।
ਤੇ ਪ੍ਰੋਜੈਕਟਰ ਦੀ ਵੀ ਆਪਸ਼ਨ ਦਿੱਤੀ ਉਹ ਤੇ ਸਾਹਮਣੇ ਵਾਈਟ ਰੰਗ ਤੇ ਪ੍ਰੋਜੈਕਟਰ ਵੀ ਚੱਲ ਜੂਗਾ
ਬਿਲਕੁਲ ਪ੍ਰੋਜੈਕਟਰ, ਹਾਂਜੀ ਹਾਂ ਬਿਲਕੁਲ, ਪ੍ਰੋਜੈਕਟਰ ਸਕਰੀਨ ਦੀ ਇੱਥੇ ਆਪਸ਼ਨ ਹੈ, ਉਹ ਵੀ ਆਪਾਂ ਲਗਾ ਸਕਦੇ
ਜੀ। ਤੇ ਇਧਰ ਸਾਹਮਣੇ ਆਪਾਂ ਸੜਕ ਦਾ ਨਜ਼ਾਰਾ ਵੀ ਦੋਸਤੋ ਲੈ ਸਕਦੇ ਹਾਂ।
ਹਾਂ। ਬਿਲਕੁਲ ਬਿਲਕੁਲ ਜੀ, ਨੈਸ਼ਨਲ ਹਾਈਵੇ।
ਤੇ ਕਈ ਮਿੱਤਰਾਂ ਨੂੰ ਕਹਿੰਦੇ ਹੁੰਦਾ ਨਾ ਫੋਬੀਆ ਹੁੰਦਾ ਵੀ ਸਾਨੂੰ ਬਾਹਰ ਦਿਖਣਾ ਚਾਹੀਦਾ ਜੀ।
ਬਹੁਤ ਲੋਕ ਆਉਂਦੇ ਜੀ ਜਿਹੜੇ ਕਹਿੰਦੇ ਕੁਝ ਹੋਟਲਾਂ ਦੇ ਵਿੱਚ ਸਾਨੂੰ ਹਨੇਰਾ ਹਨੇਰਾ ਮਹਿਸੂਸ ਹੁੰਦਾ ਰਹਿੰਦਾ, ਲੇਕਿਨ ਸਾਡੇ ਕੋਲ ਕੀ ਹੈ, ਇੱਥੇ ਤੁਸੀਂ ਇਹ ਨਹੀਂ ਮਹਿਸੂਸ ਕਰੋਗੇ, ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਮਹਿਸੂਸ ਹੋਣੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਰ ਰੂਮ ਦੇ ਵਿੱਚ ਜਿੱਥੇ ਵੀ ਸੀਟਿੰਗ ਹੈ, ਨਾਲ ਵਾਸ਼ਰੂਮ ਦਿੱਤਾ ਹੋਇਆ, ਤਾਂ ਕਿ ਉਸ ਤੋਂ ਤਾਂ ਕਿ ਬਿਲਕੁਲ ਸਾਨੂੰ ਕਿਸੇ ਨੂੰ, ਲੇਡੀਜ਼ ਨੂੰ, ਬੱਚੇ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਉਸ ਵਕਤ ਜੀ।
ਇਹ ਇਹ ਵੀ ਇੱਕ ਬਹੁਤ ਖਾਸ ਚੀਜ਼ ਹੈ ਜੀ। ਬਿਲਕੁਲ ਜੀ, ਬਿਲਕੁਲ। ਇਹ ਨਾ ਹੋਵੇ ਵੀ ਜਦੋਂ ਆਪਾਂ ਇੱਕ ਅਲੱਗ-ਅਲੱਗ ਆਪਸ਼ਨ ਦਿੱਤੀਆਂ ਨੇ, ਕੋਈ ਬਾਹਰ ਅੰਦਰ ਇੱਧਰ ਉੱਧਰ ਤੁਰੇ ਫਿਰਨ, ਉਹਨਾਂ ਨਾਲੋਂ ਚੰਗਾ ਵੀ ਆਪਾਂ ਨੂੰ ਹਰ ਇੱਕ ਸਰਵਿਸ ਔਨ the spot ਦਿੱਤੀ ਹੋਈ ਹੈ ਜੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਔਨ the spot, ਬਿਲਕੁਲ।
ਇਸ ਤੋਂ ਬਾਅਦ ਬਈ ਸੈਕਿੰਡ ਜੇ ਆਪਾਂ ਕਹਿ ਦਈਏ ਜੀ,
ਇਹ ਇਹ ਸਾਡਾ ਸੈਕਿੰਡ ਜਿਹੜਾ ਹਾਲ ਹੈ ਜੀ, ਤੇ ਇਹ ਫੈਮਿਲੀ ਰੈਸਟੋਰੈਂਟ ਹੈ ਜਿਹਦੇ ਮਾਹੌਲ ਦੀ ਆਪਾਂ ਨੀਚੇ ਗੱਲ ਕਰ ਰਹੇ ਸੀ।
ਜੋ ਅੱਜ ਦੇ ਸਮੇਂ ਦੀ ਇੱਕ ਲੋੜ ਵੀ ਹੈ।
ਇੱਥੇ ਤੋਂ ਜੋ ਜ਼ਰੂਰਤ ਹੈ, ਬਹੁਤ ਵੱਡੀ ਜ਼ਰੂਰਤ ਹੈ ਇੱਥੇ, ਕਿਉਂਕਿ ਡਰਿੰਕਸ ਦਾ ਕੋਈ ਸਿਸਟਮ ਨਹੀਂ, ਤੁਸੀਂ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ ਈਜ਼ੀਲੀ ਔਰ ਕੰਫਰਟੇਬਲੀ ਏਅਰ ਕੰਡੀਸ਼ਨ ਮਾਹੌਲ 'ਚ ਬੈਠ ਸਕਦੇ ਹੋ।
ਠੀਕ ਹੈ ਜੀ,
ਉਸ ਤਰ੍ਹਾਂ ਜਿਸ ਤਰ੍ਹਾਂ ਉੱਥੇ ਤੁਸੀਂ ਬਾਹਰ ਦਾ ਮਾਹੌਲ ਦਿਖਾ ਰਹੇ ਸੀ, ਇੱਥੇ ਵੀ ਤੁਸੀਂ ਰੋਡ ਸਾਈਡ ਦੇ ਬਰਾਬਰ ਹੋ, ਤੁਸੀਂ ਰਾਤ ਨੂੰ ਜਿੱਦਾਂ ਲਾਈਟਿੰਗ ਹੁੰਦੀ ਹੈ, ਕਾਰਾਂ ਜਾਂਦੀਆਂ, ਤੁਸੀਂ ਦੇਖ ਸਕਦੇ ਹੋ।
ਜੀ ਬਿਲਕੁਲ ਜੀ, ਜੀ। ਤੇ ਸਭ ਤੋਂ ਵੱਡੀ ਗੱਲ ਆ ਸਾਹਮਣੇ ਦੋਸਤੋ ਪਾਰਕਿੰਗ ਦਾ ਵੀ ਦੇਖ ਸਕਦੇ ਹੋ, ਵਾਧੂ ਗੱਡੀਆਂ ਖੜਾ ਸਕਦੇ ਹੋ, ਕੋਈ ਦਿੱਕਤ ਨਹੀਂ ਰਹੇਗੀ।
ਪੱਚੀ ਤੋਂ ਤੀਹ ਗੱਡੀਆਂ ਦੀ ਪਾਰਕਿੰਗ ਜਨਾਬ ਸਾਡੇ ਕੋਲ ਇੱਥੇ ਬਣੀ ਹੋਈ ਹੈ।
ਬਿਲਕੁਲ ਜੀ, ਬਿਲਕੁਲ। ਤੇ
ਔਰ ਉਸੇ ਤਰ੍ਹਾਂ ਵਾਸ਼ਰੂਮ ਦੀ ਜਿਵੇਂ ਆਪਾਂ ਉੱਧਰ ਗੱਲ ਕਰ ਰਹੇ ਸੀ, ਇਹਦੇ ਵਿੱਚ ਵੀ ਇੱਕ ਐਕਸਟਰਾ, ਮਤਲਬ ਨਾਲ ਹੀ ਵਾਸ਼ਰੂਮ ਜਿਹੜਾ ਅਟੈਚ ਕੀਤਾ ਹੋਇਆ ਹਰ ਜਗ੍ਹਾ, ਹਰ ਬਿਲਕੁਲ ਬਿਲਕੁਲ।
ਮਤਲਬ ਸਾਰੇ ਕਿਤੇ ਫੈਸਿਲਿਟੀ ਆਪਾਂ ਦਿੱਤੀ ਹੋਈ ਹੈ ਜੀ। ਜੀ ਸਰ, ਤੇ ਬਹੁਤ ਵਧੀਆ ਲੱਗਿਆ, ਕਿਉਂਕਿ ਦੋਸਤੋ ਅੱਜ ਦਾ ਜਿਹੜਾ ਸਮਾਂ ਨਾ ਉਹਦੇ ਵਿੱਚ ਆਪਾਂ ਸੋਚਦੇ ਹਾਂ, ਮਤਲਬ ਮੈਂ ਵੀ ਸੋਚਦਾ ਵੀ ਕਦੇ ਨਾ ਕਦੇ ਬੱਚਿਆਂ ਨੂੰ ਵੀ ਲੈ ਕੇ ਚੱਲੀਏ ਬਾਹਰ, ਖਵਾ ਕੇ ਲਿਆਈਏ, ਪਰ ਕਿਤੇ ਜਾਂਦੇ ਹਾਂ ਤਾਂ ਉੱਥੇ ਜੇ ਆਪਾਂ ਨੂੰ ਸ਼ਰਾਬੀ ਮਿਲ ਜਾਣ ਮੂਹਰੇ, ਫਿਰ ਥੋੜ੍ਹਾ ਜਿਹਾ ਦਿਲ ਨੂੰ ਦੁੱਖ ਜਿਹਾ ਹੁੰਦਾ ਵੀ ਯਾਰ ਆਪਾਂ ਕਿੱਥੇ ਐਂਟਰ ਹੋ ਗਏ।
ਦੁੱਖ ਹੁੰਦਾ, ਬਿਲਕੁਲ ਸਹੀ ਹੈ ਜੀ।
ਤਾਂ ਉਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਮੱਦੇਨਜ਼ਰ ਸਰ ਹੋਰਾਂ ਨੇ ਰੱਖਿਆ ਹੈਗਾ, ਉਹ ਸਾਰੀਆਂ ਚੀਜ਼ਾਂ ਨੂੰ ਬਰਕਰਾਰ ਰੱਖਿਆ ਵੀ ਆਪਾਂ ਹਰ ਚੀਜ਼ ਨੂੰ ਅਲੱਗ ਇੱਕ ਮੋੜ ਦੇ ਸਕੀਏ ਜੀ।
ਜੀ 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 ਬਿਲਕੁਲ ਸਰ, ਬਿਲਕੁਲ ਜੀ।
ਸਰ, ਇਸ ਤੋਂ ਅੱਗੇ ਜੇ ਇਹ ਰਿਸੈਪਸ਼ਨ ਆ ਗਈ ਜੀ।
ਇਹ ਰਿਸੈਪਸ਼ਨ ਆ ਗਈ ਜੀ। ਰਿਸੈਪਸ਼ਨ ਦੇ ਨਾਲ ਸਾਡਾ ਇੱਕ ਪੀ ਡੀ ਆਰ ਕਹਿ ਦਿੰਦੇ ਹਾਂ short form, personal dining room ਹੈ।
ਠੀਕ ਹੈ ਜੀ,
ਇਹਦੇ 'ਚ ਅਸੀਂ ਥੋੜ੍ਹਾ ਜਿਹਾ ਐਟਮੋਸਫੇਅਰ ਜਿਹੜਾ ਉਹ ਕੋਜ਼ੀ ਜਿਹਾ ਬਣਾਇਆ ਕਿ ਹੋਰ ਇਹਦੇ 'ਚ ਕੋਈ ਕੈਮਰਾ ਜਾਂ ਕੋਈ ਸ਼ੀਸ਼ਾ ਟਾਈਪ ਨਹੀਂ ਲੱਗਿਆ। ਇਨ ਕੇਸ ਤੁਸੀਂ ਕੋਈ ਪੰਜ ਦਸ ਬੰਦਿਆਂ ਨੇ ਡਿਨਰ ਕਰਨਾ, ਆਪਣੀ ਫੈਮਿਲੀ ਸੈਪਰੇਟ ਬੈਠਣਾ, ਇਹ ਉਸ ਵਾਸਤੇ ਬਣਿਆ ਹੋਇਆ।
ਜੀ। ਜ਼ਿਆਦਾਤਰ ਜੇ ਕਹਿ ਦਈਏ, ਕਹਿੰਦੇ ਹੁੰਦੇ ਨੇ ਜਿਵੇਂ ਪੋਲੀਟੀਕਲ ਪਾਰਟੀਆਂ ਆ ਗਈਆਂ, ਉਹਨਾਂ ਨੇ ਪਾਰਟੀ ਨੇ ਮੀਟਿੰਗ ਕਰਨੀ ਹੈ ਕੋਈ, ਉਹਨਾਂ ਨੂੰ ਵੀ ਆਪਸ਼ਨ ਦੇਣੀ ਆ ਤਾਂ ਵੀ ਉਹਨਾਂ ਨੂੰ ਵਾਸ਼।
ਤੁਸੀਂ ਆਉਂਦੇ ਰਹੇ ਤੁਸੀਂ ਆਉਂਦੇ ਰਹੋ ਮੀਟਿੰਗਾਂ 'ਚ, ਅੱਗੇ ਵੀ ਤੁਸੀਂ ਆਉਂਦੇ ਰਹੋਗੇ।
ਜੀ
ਇਹ ਸੈਪਰੇਟ ਰੂਮ ਬਣਿਆ, ਇਹਦੇ 'ਚ ਮਤਲਬ ਕਈ ਵਾਰੀ ਚਲੋ ਕਿਸੇ ਨੇ ਕੋਈ ਪਰਦੇ ਨਾਲ ਬੈਠਣਾ, ਉਸ ਤਰ੍ਹਾਂ ਬੈਠ।
ਬਿਲਕੁਲ ਜੀ, ਬਿਲਕੁਲ। ਕਿਸੇ ਨੇ ਪੜਦੇ ਨਾਲ ਬੈਠਣਾ ਤਾਂ ਉਹਦੇ ਲਈ ਵੀ ਆਪਾਂ ਇਹ ਆਪਸ਼ਨ ਪੂਰੀ ਵਧੀਆ ਰੱਖੀ ਆ, ਸੋਹਣਾ ਬਣਿਆ, ਨਾਲ ਵਾਸ਼ਰੂਮ ਵੀ ਅਟੈਚ।
ਬਿਲਕੁਲ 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 ਜੀ। ਇਹਦੇ ਨਾਲ ਵੀ ਵਾਸ਼ਰੂਮ ਅਟੈਚ ਹੈ ਜੀ ਉਸ ਤਰ੍ਹਾਂ।
ਬਿਲਕੁਲ ਜੀ, ਬਿਲਕੁਲ। ਤੇ ਏਅਰ ਕੰਡੀਸ਼ਨ ਤੁਹਾਨੂੰ ਦੱਸੀ ਆ ਸਰ ਨੇ, ਸਭ ਤੋਂ ਪਹਿਲਾਂ ਜਿਹੜੀ ਆਪਸ਼ਨ ਆਉਂਦੀ ਹੈਗੀ।
ਇਹ guri ਜੀ, ਇਹ ਸਾਡੀ ਹੈਗੀ ਜੀ ਰੂਮਸ ਨੇ ਇੱਧਰ, ਇਹ ਗੈਲਰੀ ਬਣੀ ਹੋਈ ਹੈ ਜੀ।
ਜੀ ਸਰ। ਟੋਟਲ ਸਰ ਕਿੰਨੇ ਰੂਮ ਆ ਜਾਂਦੇ ਆਪਣੇ ਕੋਲ?
ਸਾਡੇ ਕੋਲ guri ਜੀ ਨੌ ਰੂਮ ਨੇ ਟੋਟਲ, ਚਾਰ ਇਸ ਵਾਲੀ ਗੈਲਰੀ 'ਚ ਨੇ, ਪੰਜ ਇਸ ਤੋਂ ਪਿਛਲੇ ਵਾਲੀ ਗੈਲਰੀ 'ਚ। ਉਹ ਵੀ ਤੁਹਾਨੂੰ ਮੈਂ ਦਿਖਾਊਂਗਾ।
ਠੀਕ ਹੈ ਜੀ, ਮਤਲਬ ਸਿੱਧੀ ਹਵਾ ਵੀ ਲੰਘਦੀ ਹੈ ਜੀ।
ਬਿਲਕੁਲ ਕੋਈ ਸਫੋਕੇਸ਼ਨ ਨਹੀਂ ਕਿਸੇ ਤਰ੍ਹਾਂ ਦੀ। ਪਿੱਛੇ ਤੁਸੀਂ ਦੇਖੋਗੇ ਇਹ ਹਵਾ ਕ੍ਰਾਸ ਹੁੰਦੀ ਹੈ।
ਠੀਕ ਹੈ ਜੀ। ਜੀ
ਇਹਦੇ 'ਚ ਵੀ ਇੱਕ ਕਾਮਨ ਬਾਥਰੂਮ ਬਲਕਿ ਅਸੀਂ ਦਿੱਤਾ ਹੋਇਆ, ਇਨ ਕੇਸ ਕਿਸੇ ਨੇ ਜਾਣਾ ਹੈ ਤਾਂ ਉਹ ਯੂਜ਼ ਕਰ ਸਕਦਾ ਹੈ।
ਜੀ ਠੀਕ ਹੈ ਜੀ। ਮਤਲਬ ਬਾਹਰ ਵੀ ਕਾਮਨ ਵਾਸ਼ਰੂਮ ਦਿੱਤਾ ਤੇ ਰੂਮ ਨਾਲ ਅਟੈਚ ਹੈਗੇ।
ਬਿਲਕੁਲ, ਰੂਮਾਂ ਦੇ ਅੰਦਰ ਤਾਂ ਹੈ ਹੀ ਹੈ ਜੀ, ਇੱਕ ਕਾਮਨ ਹੋਰ ਅਲੱਗ ਤੋਂ ਦਿੱਤਾ ਹੈ ਤਾਂ ਕਿ ਕਈ ਵਾਰੀ ਰੂਮ ਦੇ ਵਿੱਚ ਮੈਂਬਰ ਜ਼ਿਆਦਾ ਹੋ ਗਏ, ਬੰਦੇ ਨੂੰ ਵੇਟ ਨਾ ਕਰਨੀ ਪਵੇ ਜੀ।
ਕਿਆ ਬਾਤ, ਮਤਲਬ ਹਰ ਇੱਕ ਚੀਜ਼ ਦਾ ਧਿਆਨ ਰੱਖਿਆ
ਕੱਲੀ ਕੱਲੀ ਚੀਜ਼ ਦਾ ਕੋਸ਼ਿਸ਼ ਕੀਤੀ ਹੈ ਜੀ ਵੀ ਧਿਆਨ ਰੱਖਿਆ ਜਾਵੇ।
ਜੀ। ਸਰ ਜੇ ਗੱਲ ਕਰੀਏ ਮਤਲਬ ਆਰਕੀਟੈਕਚਰ ਕੌਣ ਸੀ ਜਿਹੜੇ ਇੰਨਾ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਕਿ ਤੁਹਾਡੀ ਉਪਜਾ ਦਿਮਾਗ ਦੀ?
ਇਹ ਤਾਂ ਸਰ ਆਰਕੀਟੈਕਚਰ ਤਾਂ ਤਿੰਨ ਚਾਰ ਬੰਦਿਆਂ ਦਾ ਸੁਮੇਲ ਹੈ। ਇੱਕ ਸਾਡੇ ਕਜ਼ਨ ਹੁੰਦੇ ਸੀ ਰਿੰਕੂ ਜੀ, ਉਹਨਾਂ ਉਹਨਾਂ ਨੇ ਵੀ ਕੁਛ ਜਿਵੇਂ ਕਹਿੰਦੇ ਯੋਗਦਾਨ ਪਾਇਆ। ਸਾਡੇ ਫਾਦਰ ਸਾਹਿਬ, ਅਸੀਂ ਖੁਦ, ਮੈਂ ਖੁਦ ਇੰਜੀਨੀਅਰ ਹਾਂ ਜੀ, ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ, ਅਸੀਂ ਵੀ ਆਪਣਾ ਦਿਮਾਗ ਲਗਾਇਆ, ਮਤਲਬ ਰਲਾ ਮਿਲਾ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅੱਛੀ ਚੀਜ਼ ਬਣਾ ਲਈਏ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਹੈਗਾ ਤੇ
ਈਵਨ ਐਕਸਟਰਾ ਬੈਡਿੰਗ ਵੀ ਅਗਰ ਕੋਈ ਕਸਟਮਰ ਕਹਿੰਦਾ ਅਸੀਂ ਲਗਾ ਕੇ ਦਿੰਦੇ ਹਾਂ।
ਔਨ the spot
ਦੇਖੋ ਰੂਮ ਦੇ ਵਿੱਚ ਅਸੀਂ ਇੱਕ ਇੱਕ ਐਕਸਟਰਾ ਜਿੱਦਾਂ ਕੋਈ ਸਲੀਪਰਸ ਹੋ ਗਏ ਜਾਂ ਕੁਛ ਮਤਲਬ ਹੈਂਗਰ ਹੈ ਕੱਪੜੇ ਟੰਗਣ ਵਾਸਤੇ, ਕੋਈ ਐਕਸਟਰਾ ਬੈਡਿੰਗ।
ਜਿਹੜੀ ਔਨ ਡਿਮਾਂਡ ਚੀਜ਼ ਰਹਿੰਦੀ ਹੈ ਜੀ ਉਹ ਮਿਲੂਗੀ।
ਬਿਲਕੁਲ, ਇਹ ਤਾਂ ਸਟੈਂਡਰਡ ਫੀਚਰ ਹੈ ਜੀ, ਇਹ ਹਰ ਰੂਮ ਦੇ ਵਿੱਚ ਮਿਲੇਗਾ ਤੁਹਾਨੂੰ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਕਈ ਵਾਰ ਮਾਨਸਾ ਹੋ ਤੇ ਮੈਂ ਫੋਨ ਨਾ ਚੱਕਾਂ ਨਾ, ਤਾਂ ਅਮਰ ਰਿਜ਼ੋਰਟ ਵਾਲੇ ਜ਼ਰੂਰ ਚੱਕਣਗੇ, ਕਿਉਂਕਿ ਇੱਥੇ ਸਰਵਿਸ ਤੁਹਾਨੂੰ ਜਿਹੜੀ ਮਿਲਣੀ ਹੈਗੀ ਮੈਨੂੰ ਲੱਗਦਾ ਵੀ ਹੋਰ ਕਿਤੇ ਨਹੀਂ ਮਿਲਣੀ। ਤੇ
ਰੂਮਸ ਦੇ ਵਿੱਚ ਅਸੀਂ ਇੱਕ ਚੀਜ਼ ਹੋਰ ਦੇਖੋ, ਅਗਰ ਤੁਸੀਂ ਆਹ ਪਲੇਟ ਦੇਖ ਰਹੇ ਹੋ, ਰੂਮ ਦੇ ਵਿੱਚ ਸਪੋਜ਼ ਇਕੱਲਾ ਆਦਮੀ ਹੈਗਾ, ਉਹਨੂੰ ਕੋਸਟਲੀ ਨਹੀਂ ਪੈਂਦਾ, ਅਸੀਂ ਥਾਲੀ ਸਿਸਟਮ ਵੀ ਰੱਖਿਆ ਹੋਇਆ ਔਰ ਸਿਰਫ ਔਰ ਸਿਰਫ ਰੂਮ ਦੇ ਕਸਟਮਰ ਨੂੰ ਅਸੀਂ ਇਹ ਪ੍ਰਿਵਿਲੇਜ ਦਿੰਦੇ ਹਾਂ।
ਜੀ ਜੀ ਸਰ, ਕਿਆ ਬਾਤ ਹੈ ਜੀ।
ਹਾਂਜੀ, ਵੈਜ ਨਾਨ ਵੈਜ ਜੀ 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 ਜੀ
ਮਤਲਬ ਨਹੀਂ ਮੈਂ ਜ਼ਿਆਦਾਤਰ ਦੇਖਦੇ ਜੀ ਕਿਤੇ ਰਹਿੰਦੇ ਆ ਦਿੱਲੀ ਵਗੈਰਾ ਚੰਡੀਗੜ੍ਹ ਜਦੋਂ ਜਾਂਦੇ ਆ ਤਾਂ ਉੱਥੇ ਮਤਲਬ ਢਾਈ ਤਿੰਨ ਸੌ 'ਚ ਤਾਂ ਆਪਾਂ ਨੂੰ ਇੱਕ ਆਈਟਮ ਆਉਂਦੀ ਹੈ।
ਆਈਟਮ ਹੁੰਦੇ ਆ ਬਿਲਕੁਲ। ਇੱਕ ਦਾਲ ਮੱਖਣੀ ਸਾਡੀ ਇਕੱਲੀ ਲੈਣੀ ਜੀ ਦੋ ਸੌ ਰੁਪਏ ਦੀ ਦਿੰਦੇ ਹਾਂ ਅਸੀਂ, ਲੇਕਿਨ ਇੱਕ ਬਜਟ ਫਰੈਂਡਲੀ ਕਰਨ ਵਾਸਤੇ ਅਸੀਂ ਜੇ ਕੋਈ ਇਕੱਲਾ ਬੰਦਾ ਆਉਂਦਾ ਉਹ ਤੋਂ ਦਾਲ ਮੱਖਣੀ ਦੀ ਪਲੇਟ ਨਹੀਂ ਖਾਧੀ ਜਾਂਦੀ, ਅਸੀਂ ਉਹਨਾਂ ਨੂੰ ਉਹੀ ਦੋ ਢਾਈ ਸੌ ਰੁਪਏ 'ਚ ਸਾਰਾ ਕੁਝ ਦਿੰਦੇ ਹਾਂ ਜੀ।
ਬਿਲਕੁਲ ਜੀ, ਕਿਆ ਬਾਤ ਹੈ ਜੀ। ਇੱਕ ਪਲੇਟ ਬਣਾ ਕੇ ਦੇ ਦਿੰਦੇ ਆ, ਨਾਲੇ ਢਿੱਡ ਭਰੇ ਜੀ, ਨਾਲੇ ਬਜਟ ਬੰਦੇ ਦਾ ਘੱਟ ਰਹੇ।
ਬਿਲਕੁਲ ਬਿਲਕੁਲ ਜੀ।
ਇਹ ਵੀ ਇੱਕ ਬਹੁਤ ਚੰਗੀ ਚੀਜ਼ ਹੈ ਜੀ।
ਹਾਂਜੀ ਹਾਂਜੀ
ਬਾਈ ਜੀ ਇੱਕ ਚੀਜ਼ ਬਹੁਤ ਖਾਸ ਲੱਗੀ, ਹਰ ਇੱਕ ਤੁਸੀਂ ਜੇ ਕਹਿ ਦਈਏ ਨਾ ਪਾਰਟੀਸ਼ਨ ਜੋ ਕੀਤੀ ਹੈ ਉਹਦਾ ਨਾਮ ਰੱਖਿਆ, ਤੇ ਇੱਧਰ ਨਾਮ ਵੀ ਬਹੁਤ ਜੇ ਕਹਿ ਦਈਏ ਬਹੁਤ ਯੂਨੀਕ ਰੱਖਤਾ ਤੁਸੀਂ।
ਜੀ ਜੀ ਹਾਂਜੀ ਹਾਂਜੀ
ਜਦੋਂ ਕੋਈ ਵੀ ਕਹਿੰਦਾ ਸ਼ਰਾਬੀ ਜਾਂ ਕੋਈ ਵੀ ਨਸ਼ੇ ਕਰਨ ਵਾਲਾ ਬੰਦਾ ਪੈਗ ਲਾ ਲੈਂਦਾ ਜਾਂ ਕੁਝ ਵੀ ਲਾ ਲੈਂਦਾ, ਉਹ ਕਹਿੰਦਾ ਸਰੂਰ ਆ ਗਿਆ, ਤੇ ਸਰੂਰ ਹੀ ਤੁਸੀਂ ਇੱਥੇ
ਜੀ। ਸਰੂਰ ਚੈਨ ਹੈ ਇੱਥੇ ਜੀ ਅਸੀਂ ਬੇਸਿਕਲੀ ਇਹ ਸਾਡਾ ਬੀਅਰ ਬਾਰ ਬਣਿਆ ਹੈ ਜੀ, ਜਿਹੜਾ ਪ੍ਰੋਪਰ ਲਾਇਸੈਂਸਡ ਹੈ।
ਜੀ।
ਸਾਡੇ ਕੋਲ ਇੱਥੇ ਜਿੱਦਾਂ ਮਾਨਸਾ ਦੇ ਵਿੱਚ ਤੁਸੀਂ ਡਰੌਟ ਬੀਅਰ ਅਗਰ ਕਿਤੇ ਪੀਤੀ ਹੈ ਤਾਂ ਸਿਰਫ ਇੱਕ ਕਿੰਗਫਿਸ਼ਰ ਦਾ ਫਲੇਵਰ ਮਿਲਦਾ।
ਬਿਲਕੁਲ ਜੀ,
ਸਾਡੇ ਕੋਲ ਐਡੀਸ਼ਨਲ ਦੋ ਫਲੇਵਰ ਹੋਰ ਨੇ, ਇੱਕ ਗੱਭਰੂ ਨਾਮ ਦਾ ਫਲੇਵਰ ਹੈ ਜੀ ਔਰ ਇੱਕ ਹੈਫੇਵਾਈਜ਼ਨ ਕਰਕੇ ਹੈ, ਉਹ ਵੀਟ ਦਾ ਬਣੀ ਹੈ, ਮਤਲਬ ਕਣਕ ਦੀ ਬੀਅਰ ਬਣੀ ਹੋਈ ਜਿਹੜੀ ਕਿਤੇ ਨਹੀਂ ਮਿਲਦੀ ਮਾਨਸਾ 'ਚ ਆਪਣੇ, ਉਹ ਵੀ ਆਪਣਾ ਇੱਕ ਸਪੈਸ਼ਲ ਪੁਆਇੰਟ ਹੈ।
ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਨਾ ਹੁਣ ਬਰਨਾਲੇ ਨੂੰ ਬਠਿੰਡੇ ਬੰਨੀ ਗੱਡੀ ਕਰਨ ਦੀ ਲੋੜ ਨਹੀਂ ਮਾਨਸਾ ਵਾਲਿਓ।
ਲੋੜ ਨਹੀਂ ਜੀ, ਲੋੜ ਨਹੀਂ, ਅਸੀਂ ਪਰਮਾਤਮਾ ਨੇ ਚਾਹਿਆ ਤਾਂ ਹੰਡਿਆਇਆ ਇੱਥੇ ਮਾਨਸਾ 'ਚ ਵਸਾ ਦੇਂਗੇ ਜਿੱਥੇ ਆਪਾਂ ਲੋਕ
ਕਿਆ ਬਾਤ ਹੈ ਜੀ, ਇਹ ਵੀ ਇੱਕ ਬਹੁਤ ਵੱਡੀ ਗੱਲ ਆ।
ਜੀ।
ਜਿੰਨੇ ਦਾ ਤੁਸੀਂ ਤੇਲ ਮਚਾਉਣੇ ਓਨੇ ਦਾ ਤਾਂ ਮੈਨੂੰ ਲੱਗਦਾ ਇੱਥੇ ਤੁਹਾਨੂੰ ਸਰਵਿਸ 'ਚ।
ਉਹਨੇ ਨਾਲ ਬੀਅਰ ਨਾਲ ਸਰ ਜੂਗਾ ਜੀ।
ਬਿਲਕੁਲ ਜੀ, ਬਿਲਕੁਲ। ਸਰ ਇੱਧਰ ਵੀ ਰੂਮ ਆ ਗਏ ਜੀ।
ਹਾਂਜੀ, ਇਹ ਸਾਡੀ ਸੈਕਿੰਡ ਗੈਲਰੀ ਹੈਗੀ, ਇਹਦੇ 'ਚ ਪੰਜ ਰੂਮ ਨੇ ਜੀ।
ਠੀਕ ਹੈ ਜੀ,
ਕੁਆਲਿਟੀ ਆਲਮੋਸਟ ਸੇਮ ਹੈ ਰੂਮਸ ਦੀ। ਉਹ ਸਾਹਮਣੇ ਕਿਚਨ ਦਾ ਡੋਰ, ਸਾਡੀ ਕਿਚਨ ਉਧਰ ਹੈ ਪਿੱਛੇ ਜਾ ਕੇ,
ਠੀਕ ਹੈ ਜੀ। ਲਓ ਜੀ, ਆਪਾਂ ਸੈਕੰਡ ਫਲੋਰ ਤੇ ਆ ਗਏ ਹਾਂ। ਸੈਕੰਡ ਫਲੋਰ ਕੀ ਟੌਪ ਫਲੋਰ ਤੇ ਆ ਗਏ ਜੀ।
ਟੌਪ ਫਲੋਰ ਜੀ, ਬਿਲਕੁਲ
ਸਰ ਇੱਥੇ ਇੱਕ ਚੀਜ਼ ਹੋਰ ਨਵੀਂ ਦੇਖਣ ਨੂੰ ਮਿਲੀ ਆਪਸ਼ਨ, ਇਹ ਕੀ ਆਪਸ਼ਨ ਰੱਖੀ ਹੈ ਜੀ ਆਪਾਂ?
ਜੀ। ਇਹ ਸਰ ਅਸੀਂ ਇਹਨੂੰ ਟੈਰੇਸ ਗਾਰਡਨ ਕਹਿ ਸਕਦੇ ਹਾਂ ਜਿਹਨੂੰ, ਜਾਂ ਆਰਟੀਫਿਸ਼ੀਅਲ ਗਾਰਡਨ ਜਿਹਨੂੰ ਕਹਿੰਦੇ ਆ, ਜਿਹੜਾ ਕਿ ਅੱਜ ਕੱਲ੍ਹ ਤੁਸੀਂ ਕੋਠੀਆਂ 'ਚ ਵੀ ਤੁਸੀਂ ਵੀਡੀਓ ਬਣਾਉਣੇ ਹੋ।
ਜੀ, ਜਿਵੇਂ ਨਾਰਮਲ ਗਜੀਬਾ ਵਗੈਰਾ ਦੇਖਦੇ ਹਾਂ ਜੀ।
ਬਿਲਕੁਲ, ਤੁਸੀਂ ਉਹ ਕੋਠੀਆਂ 'ਚ ਖੁਦ ਵੀਡੀਓਜ਼ ਬਣਾ ਬਣਾ ਪਾਉਣੇ ਹੋ ਇਹਦੇ 'ਚ।
ਠੀਕ ਹੈ ਜੀ।
ਲੇਕਿਨ ਇੱਕ ਸਾਡਾ ਸਪੈਸ਼ਲ ਅਸੀਂ ਕੀ ਕੀਤਾ ਕਿ ਜੋ ਸੱਤਰ ਕਿਲੋਵਾਟ ਦਾ ਅਸੀਂ ਸੋਲਰ ਲਗਾਇਆ ਸੀ,
ਜੀ, ਮਤਲਬ ਜੇ ਅਮਰ ਰਿਜ਼ੋਰਟ ਦੀ ਸਾਰੀ ਬਿਜਲੀ ਕਹਦੀ ਹੈ ਆਪਦੀ ਛੱਤ ਤੋਂ ਤਿਆਰ ਕਰ ਲੈਂਦੇ ਜੀ।
ਬਿਲਕੁਲ ਅਸੀਂ ਆਪਦੀ ਖੁਦ ਤਿਆਰ ਕਰ ਲੈਂਦੇ ਹਾਂ, ਆਪਦੀ ਛੱਤ ਤੋਂ ਕਰਦੇ ਹਾਂ। ਔਰ ਇਹਦਾ ਕੀ ਹੈ, ਇਹਨੂੰ ਅਸੀਂ ਸੋਲਰ ਨੂੰ ਹੀ ਐਜ਼ ਇੱਕ ਛੱਤ ਯੂਜ਼ ਕਰ ਲਿਆ। ਇਹਦੇ ਨੀਚੇ ਅਸੀਂ ਇੱਕ ਗਾਰਡਨ ਬਣਾ ਲਿਆ, ਜਿਹਨੂੰ ਕਿ ਅਸੀਂ ਬੈਠਣ ਦਾ ਪ੍ਰੋਗਰਾਮ ਜਾਂ ਕੁਛ, ਜਿਹਦੇ ਸਰਦੀ ਦੇ ਮੌਸਮ ਦੇ ਵਿੱਚ ਤੁਸੀਂ ਦੇਖੋਗੇ ਸਾਡੇ ਨਾ ਅਗਰਵਾਲ ਕਮਿਊਨਿਟੀ 'ਚ ਇੱਕ ਪ੍ਰੋਗਰਾਮ ਚੱਲਦੇ ਨੇ ਜਿਹਨੂੰ ਹਲਦੀ ਜਾਂ ਮਹਿੰਦੀ ਦੇ ਪ੍ਰੋਗਰਾਮ ਕਹਿੰਦੇ ਨੇ।
ਜੀ ਬਿਲਕੁਲ ਜੀ, ਬਿਲਕੁਲ।
ਸਾਡੇ ਕੋਲ ਉਸ ਤਰ੍ਹਾਂ ਦਾ ਪ੍ਰੋਗਰਾਮ ਵੀ ਤੁਸੀਂ ਸਰਦੀਆਂ 'ਚ ਕਰ ਸਕਦੇ ਹੋ, ਓਪਨ ਦਾ ਕਵਰ ਦਾ ਕਵਰ।
ਨਾਲੇ ਓਪਨ ਦਾ ਓਪਨ ਹੋ ਗਿਆ ਜੀ, ਨਾਲੇ ਮੀਂਹ ਕਣੀ ਤੋਂ ਟੈਨਸ਼ਨ ਖਤਮ ਹੈ ਨਾ ਜੀ।
ਬਿਲਕੁਲ ਦੋਨੋਂ ਫਾਇਦੇ ਜੀ, ਸੋਲਰ ਤੋਂ ਵੀ ਅਸੀਂ ਦੋ ਫਾਇਦੇ ਲੈ ਲਏ, ਬਿਜਲੀ ਵੀ ਬਣਾ ਲਈ
ਜੀ, ਇਹਦਾ ਆਈਡੀਆ ਸਰ ਕਿੱਥੋਂ ਆਇਆ ਜੀ? ਇਹ ਤਾਂ ਬਹੁਤ ਇੱਕ ਯੂਨੀਕ ਆਈਡੀਆ। ਕੋਈ ਕੋਠੀਆਂ ਵਾਲਿਆਂ ਨੂੰ ਵੀ ਮੈਂ ਇਹ ਮਤਲਬ ਸੁਜੈਸ਼ਨ ਦਿਆ ਕਰੂੰਗਾ, ਜਿਹੜਾ ਬੰਦਾ ਦਸ ਕਰੋੜ ਕੋਠੀ ਤੇ ਲਾਉਂਦਾ ਹੈ, ਮੈਂ ਕਹਿਣਾ ਨਾਲ ਸੋਲਰ ਦਾ ਕੰਮ ਲਵਾਵੇ, ਨਾਲੇ ਤਾਂ ਬਿਜਲੀ ਦੀ ਬਚਤ, ਨਾਲੇ ਆਪਣਾ ਟੈਰਸ ਗਾਰਡ ਫ੍ਰੀ ਚ ਬਣ ਗਿਆ।
ਜੀ। ਬਿਲਕੁਲ, ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ, ਟੈਰੇਸ ਗਾਰਡਨ ਬਣ। ਇਹ guri ਜੀ ਐਕਚੁਅਲੀ ਸੋਲਰ ਦਾ ਕੰਮ ਅਸੀਂ ਖੁਦ ਹੀ ਕਰਦੇ ਹਾਂ, ਸਾਡੀ ਫਰਮ ਹੈ ਦਿਵਿਅਮ ਸੋਲਰ ਦੇ ਨਾਂ ਤੇ।
ਅੱਛਾ ਜੀ, ਠੀਕ ਹੈ ਜੀ।
ਅਸੀਂ ਐਕਸਪੈਰੀਮੈਂਟ ਆਪਣੇ ਤੇ ਕੀਤਾ ਪਹਿਲਾਂ, ਤਾਂ ਕਿ ਜੇ ਕੱਲ੍ਹ ਨੂੰ ਕਿਸੇ ਤੇ ਲਾਉਣਾ ਪੈ ਜੇ ਤਾਂ ਸਾਨੂੰ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਅੱਛਾ, ਇਹ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਪੂਰੀ ਪ੍ਰੋਪਰ ਅਗਰ ਛੱਤ ਤੇ ਦੇਖੋਗੇ ਲਾਈਟਿੰਗ ਜਾਂ ਫੁਹਾਰੇ ਵਗੈਰਾ, ਗਰਮੀ 'ਚ ਵੀ ਅਗਰ ਤੁਸੀਂ ਪੂਰੀ ਗਰਮੀ 'ਚ ਬੈਠਦੇ ਹੋ ਤਾਂ ਤੁਹਾਨੂੰ ਇਹ ਨਹੀਂ ਮਹਿਸੂਸ ਹੋਊਗਾ ਕਿ ਅਸੀਂ ਕਿਤੇ ਗਰਮ ਜਗ੍ਹਾ ਤੇ ਬੈਠ ਗਏ।
ਜੀ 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 ਜੀ।
ਠੀਕ ਹੈ, ਤੁਸੀਂ ਦੇਖੋ ਉੱਪਰੋਂ ਮਿਸਟ ਬੋਲਦੇ ਨੇ ਇਹਨੂੰ, ਮਿਸਟ ਚੱਲ ਰਹੀ ਹੈ।
ਤੇ ਮਤਲਬ ਕਹਿ ਦਈਏ ਮਾਨਸਾ ਦੇ ਸ਼ਿਮਲਾ ਬਣਾਤਾ ਜੀ, ਪੂਰੀ ਠੰਡੀ ਠੰਡੀ ਹਵਾ ਆਉਂਦੀ ਹੈਗੀ ਤੇ ਅੱਜ ਦਾ ਕੁਦਰਤੀ ਮੌਸਮ ਵੀ ਬਹੁਤ ਵਧੀਆ ਹੈਗਾ ਤੇ ਬਹੁਤ ਮਤਲਬ ਜੇ ਕਹਿ ਦਈਏ ਇੱਕ ਯੂਨੀਕ ਜਿਹਾ ਆਈਡੀਆ ਜੀ।
ਬਿਲਕੁਲ ਬਿਲਕੁਲ ਜੀ, ਯੂਨੀਕ। ਔਰ ਇਹ ਸਾਡੇ ਜਿੱਦਾਂ ਸਾਡਾ ਇਹ ਨਹੀਂ ਹੈ ਵੀ ਇਕੱਲਾ ਸ਼ਾਮ ਦਾ ਸਿਸਟਮ ਹੈ, ਡੇ ਟਾਈਮ 'ਚ ਵੀ ਸਾਡੇ ਕੋਲ ਕਸਟਮਰ ਆਉਂਦੇ ਨੇ। ਇਹ ਸਾਡੇ ਭਰਾ ਬੈਠੇ ਨੇ ਤੇ ਕੋਈ ਲੰਚ ਕਰਨ ਆ ਜਾਂਦਾ ਜੀ, ਕੋਈ ਸ਼ਾਮ ਨੂੰ, ਫਿਰ ਉਸ ਤੋਂ ਬਾਅਦ ਬੈਂਕ ਵਾਲੇ।
ਜੀ, ਤੁਹਾਡੇ ਹੀ ਭਰਾ, ਮੇਰੇ ਹੀ ਭਰਾ, ਮੇਰੇ ਬੈਂਕ ਵਾਲੇ ਮਿੱਤਰੀ ਬੈਠੇ ਨੇ ਅੱਜ, ਅੱਜ ਛੁੱਟੀ ਦਾ ਆਨੰਦ ਲੈ ਰਹੇ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ ਗੱਲ ਦੀ ਜੀ।
ਜੀ ਜੀ
ਮਤਲਬ ਜਦੋਂ ਕੋਈ ਚੀਜ਼ ਆਪਾਂ ਨਵਾਂ ਆਈਡੀਆ ਲੈ ਕੇ ਆਉਣੇ ਆ ਆਪਣੇ ਮਾਨਸਾ ਵਾਸੀਆਂ ਨੂੰ, ਖਾਸ ਕਰਕੇ ਸ਼ਹਿਰ ਵਾਲਿਆਂ ਨੂੰ ਮੈਂ ਜ਼ਿਆਦਾਤਰ ਪਰਖਦਾ, ਉਹ ਕਹਿੰਦੇ ਵੀ ਪਿੰਡੇ ਚੱਲੋ ਮੋਟਰ ਤੇ, ਉਹ ਚੀਜ਼ ਦੀ ਤੁਸੀਂ ਅਵੇਲੇਬਿਲਟੀ ਇੱਥੇ ਕਰਾ ਦਿੱਤੀ ਜੀ।
ਬਿਲਕੁਲ ਜੀ ਜੀ, ਮੋਟਰ ਤੇ ਇੱਥੇ ਅਵੇਲੇਬਿਲਟੀ ਕਰਾ। ਬਿਲਕੁਲ ਬਿਲਕੁਲ। ਇਹ ਵੀ ਗੁਰੂ ਜੀ ਆਪਣਾ ਇੱਕ ਐ ਮੰਨ ਕੇ ਚਲੋ ਵੀ ਯੂ ਐਸ ਪੀ ਹੈ ਮਾਨਸਾ ਦੇ ਵਿੱਚ, ਕਿਤੇ ਵੀ ਹੋਰ ਤੁਹਾਨੂੰ ਰੂਫਟਾਪ ਜਾਂ ਟੈਰੇਸ ਗਾਰਡਨ ਨਹੀਂ ਮਿਲੂਗਾ ਕਿਸੇ ਵੀ ਹੋਟਲ 'ਚ।
ਤੇ ਬਹੁਤ ਜੀ ਜੀ ਸਰ, ਜੇ ਗੱਲ ਕਰੀਏ ਫੁਹਾਰੇ ਲਾਏ ਆ, ਇਹ ਤੋਂ ਬਿਨਾ ਕੋਈ ਜ਼ਿਆਦਾ ਗਰਮੈਸ਼ ਤਾਂ ਨਹੀਂ ਆਉਂਦੀ ਇਹਦੀ ਪਲੇਟਾਂ ਕਰਕੇ?
ਜੀ ਨਹੀਂ ਜੀ ਨਹੀਂ ਕੋਈ, ਕਿਉਂਕਿ ਸ਼ਾਮ ਨੂੰ ਤਾਂ ਵੈਸੇ ਹੀ ਜਦੋਂ ਸੂਰਜ ਢਲ ਜਾਂਦਾ ਹੈ, ਜਨਰਲੀ ਕਸਟਮਰ ਉਦੋਂ ਆਉਂਦਾ, ਇਸ ਕਰਕੇ ਉਸ ਟਾਈਮ ਗਰਮੀ 'ਚ ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਸਰਦੀ ਦੇ ਵਿੱਚ ਤਾਂ ਬਹੁਤ ਵਧੀਆ ਜੀ, ਛਾਵੇਂ ਬੈਠਣਾ ਛਾਵੇਂ ਬੈਠ ਜਾਓ, ਧੁੱਪੇ ਬੈਠਣਾ ਬਾਹਰ ਨਿਕਲ ਕੇ ਬੈਠ ਜਾਓ।
ਕਿਆ ਬਾਤ ਜੀ।
ਸਰਦੀ 'ਚ ਤਾਂ ਡਬਲ ਪਰਪਸ ਹੋ ਜਾਂਦਾ ਜੀ।
ਤੇ ਲਓ ਵੀ ਦੋਸਤੋ, ਆਈਡੀਆ ਵੀ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਬਾਈ ਜੀ, ਬਹੁਤ ਸਾਰੇ ਯੂਨੀਕ ਆਈਡੀਆ ਤੁਸੀਂ ਕੀਤੇ ਹੋਏ ਆ, ਜਿਵੇਂ ਟੈਰਸ ਗਾਰਡਨ ਤੇ ਕੀਤਾ ਹੈਗਾ।
ਜੀ ਜੀ ਜੀ
ਤੇ ਇੱਕ ਚੀਜ਼ ਮੈਂ ਇਹ ਦੇਖ ਰਿਹਾ ਇੱਧਰ, ਇਹ ਸਾਰਾ ਇਹ ਆਪਣਾ ਸੋਲਰ ਦੀ ਪ੍ਰੋਜੈਕਟ ਆ ਗਿਆ ਜੀ।
ਜੀ ਹਾਂ, ਇਹ ਬਾਈ ਜੀ ਸੋਲਰ ਦੇ ਇਨਵਰਟਰ ਵਗੈਰਾ ਲੱਗੇ ਹੋਏ ਨੇ ਜੋ ਡੀਸੀ ਕਰੰਟ ਨੂੰ ਏਸੀ 'ਚ ਕਨਵਰਟ ਕਰਨਾ।
ਠੀਕ ਹੈ ਜੀ, ਠੀਕ ਹੈ ਜੀ।
ਦੂਸਰਾ ਇੱਕ ਤੁਸੀਂ ਉਹ ਦੇਖ ਰਹੇ ਹੋਗੇ, ਇੱਕ ਥ੍ਰੀ ਐਮ ਕੰਪਨੀ ਦਾ ਸਾਡੇ ਕੋਲੇ ਵਾਟਰ ਸੌਫਟਨਰ ਲੱਗਿਆ ਬਲੈਕ ਜਿਹਾ।
ਉਹ ਬਲੈਕ ਜਿਹਾ ਜੀ। ਜੀ,
ਇਹਦੇ ਵਿੱਚ ਕੀ ਹੁੰਦਾ ਹੈ ਕਿ ਹਾਰਡ ਵਾਟਰ ਜਿਹੜਾ ਹੁੰਦਾ ਹੈ, ਜੋ ਆਪਣੇ ਮਾਨਸਾ ਦਾ ਪਾਣੀ ਅਗਰ ਆਪਾਂ ਲਗਾਈਏ ਸ਼ੋਰੇ ਵਾਲਾ, ਇਹ ਸ਼ੋਰੇ ਨੂੰ ਰਿਮੂਵ ਕਰਦਾ।
ਸ਼ੋਰੇ ਵਾਲਾ ਜ਼ਿਆਦਾ
ਸ਼ੋਰਾ ਰਿਮੂਵ ਕਰਨ ਵਾਲਾ। ਉਸ ਤੋਂ ਬਾਅਦ ਜਦੋਂ ਤੁਸੀਂ ਬਾਥਰੂਮ ਜਾਂਦੇ ਹੋ, ਬਾਥਰੂਮ 'ਚ ਵੜਦੇ ਹੋ, ਕਈ ਵਾਰ ਕੀ ਹੈ ਹੋਟਲ ਚਲੇ ਗਏ, ਉੱਥੋਂ ਤੁਸੀਂ ਸ਼ੈਂਪੂ ਸਿਰ 'ਚ ਲਾ ਲਿਆ, ਮੁੜ ਕੇ ਉਹ ਨਿਕਲਦਾ ਨਹੀਂ, ਰਗੜੀ ਜਾਓ ਰਗੜੀ ਜਾਓ, ਇਹ ਚੀਜ਼ ਬਹੁਤ ਮਹਿਸੂਸ ਹੁੰਦੀ।
ਨਹੀਂ, ਮੈਂ ਬਹੁਤ ਫੇਸ ਕੀਤਾ ਕਈ ਜਗ੍ਹਾ ਤੇ ਜਾ ਕੇ।
ਅਸੀਂ ਖੁਦ ਕਰਦੇ ਹਾਂ ਜੀ, ਬਿਲਕੁਲ।
ਉਦੋਂ ਫਿਰ ਆਪਾਂ ਇਹ ਕਹਿਣੇ ਯਾਰ ਕਿੱਧਰ ਪੰਗਾ ਲੈ ਲਿਆ, ਪਰ ਇੱਕ ਆਦਤ ਹੁੰਦੀ ਆ, ਜੇ ਕਦੇ ਕਿਸੇ ਵੀ ਹੋਟਲ ਜਾਂਦੇ ਆ, ਸ਼ੈਂਪੂ ਸਾਬਣ ਆਪ ਨੂੰ ਸਾਰਾ ਰੱਖਿਆ ਹੁੰਦਾ, ਫੇਸ ਵਾਸ਼, ਬੰਦਾ ਲਾਏ ਬਿਨਾਂ ਰਹਿੰਦਾ ਨਹੀਂਗਾ, ਪਰ ਉਦੋਂ ਬਾਅਦ ਪਤਾ ਲੱਗਦਾ ਕੰਨਾਂ ਤੇ ਜੰਮ ਗਿਆ।
ਕਿੱਧਰ ਪੰਗਾ ਲੈ ਲਿਆ ਜੀ। ਜੀ ਰੱਖਿਆ ਹੁੰਦਾ, ਬਿਲਕੁਲ, ਹਾਂ,
ਤਾਂ ਉਹਦੇ ਲਈ ਵੀ ਆਪਾਂ ਪਾਣੀ ਬੰਦੇ ਨੂੰ ਸਾਫ਼ ਕਰਕੇ।
ਜੰਮ ਜਾਂਦਾ ਹੈ ਬਿਲਕੁਲ। ਹਰ ਰੂਮ ਦੇ ਵਿੱਚ, ਹਰ ਟੈਪ ਦੇ ਵਿੱਚ, ਕਿਚਨ ਦੇ ਵਿੱਚ, ਕਿਤੇ ਵੀ ਸਾਰੇ ਹੋਟਲ 'ਚ ਪਾਣੀ ਸੌਫਟਨਰ ਦੇ ਥਰੂ ਹੋ ਕੇ ਹੀ ਜਾਊਗਾ।
ਕਿਆ ਬਾਤ ਹੈ।
ਕੋਈ ਵੀ ਇੱਕ ਟੈਪ ਇਸ ਤਰ੍ਹਾਂ ਦੀ ਨਹੀਂ ਜਿਹਦੇ 'ਚ ਤੁਹਾਨੂੰ ਹਾਰਡ ਵਾਟਰ ਮਿਲੇ, ਚਾਹੇ ਉਹ ਕੱਪੜੇ ਧੋਣੇ ਆ ਤੁਹਾਡਾ ਨਾ।
ਠੀਕ ਹੈ ਜੀ।
ਤੁਸੀਂ ਅਗਰ ਕਿਸੇ ਹੋਟਲ 'ਚ ਪੰਜ ਸੱਤ ਦਿਨ ਲਗਾਤਾਰ ਰੁਕਦੇ ਹੋ, ਤੁਸੀਂ ਉਸ ਤੋਂ ਬਾਅਦ ਮਹਿਸੂਸ ਕਰੋਗੇ ਤੁਹਾਡੀ ਸਕਿਨ ਤੇ ਤੁਹਾਡੇ ਵਾਲਾਂ ਤੇ ਇਫੈਕਟ ਹੁੰਦਾ।
ਜੀ, ਕਿਆ
ਲੇਕਿਨ ਜੋ ਸੌਫਟਨਰ ਅਸੀਂ ਲਗਾਇਆ ਹੋਇਆ, ਬਹੁਤ ਵਧੀਆ ਕੰਪਨੀ ਦਾ ਲਾਇਆ, ਔਰ ਇਹਦਾ ਜੋ ਇਫੈਕਟ ਹੈ, ਤੁਸੀਂ ਪੰਜ ਸੱਤ ਦਿਨ ਅਗਰ ਲਗਾਤਾਰ ਰੁਕਦੇ ਹੋ, ਤੁਸੀਂ ਮਹਿਸੂਸ ਕਰੋ।
ਬਿਲਕੁਲ ਜੀ, ਬਿਲਕੁਲ।
ਜੀ
ਮੇਨ ਗੱਲ ਦੋਸਤੋ ਇਹ ਹੁੰਦੀ ਹੈਗੀ, ਕੋਈ ਵੀ ਆਪਾਂ ਕੰਮ ਕਰਦੇ ਆ, ਚਲੋ ਆਪਾਂ ਕੋਠੀ ਬਣਾਉਣੇ ਆ, ਕੋਈ ਰੈਸਟੋਰੈਂਟ ਬਣਾਉਣੇ ਆ, ਹੋਟਲ ਆ ਗਿਆ, ਪਰ ਉਹਦੇ ਵਿੱਚ ਉਹ ਸਰਵਿਸ ਜਿਹੜੀ ਆਪਾਂ ਨੂੰ ਜਦੋਂ ਰਹਿ ਕੇ ਪਤਾ ਲੱਗਦੀਆਂ ਨੇ, ਉਹ ਬਰੀਕੀ 'ਚ ਤੁਸੀਂ ਇਹਦਾ ਅਧਿਆਪਨ ਕੀਤਾ ਹੋਇਆ।
ਜੀ ਅਸੀਂ ਬਿਲਕੁਲ ਪਹਿਲਾਂ ਉਸ ਸਟੱਡੀ ਕਰਨ ਤੋਂ ਬਾਅਦ ਅਸੀਂ ਸਾਰਾ ਜਿਹੜਾ ਸਿਸਟਮ ਹੈ ਉਹ ਤਿਆਰ ਕੀਤਾ ਜੀ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਅਖੀਰ ਤੇ ਦੁਬਾਰਾ ਲੋਕੇਸ਼ਨ ਜ਼ਰੂਰ ਦੱਸ ਦਿਓ, ਅਮਰ ਰਿਜ਼ੋਰਟ ਪੈਂਦਾ ਕਿੱਥੇ
ਧੰਨਵਾਦ ਗੁਰੂ ਜੀ। ਜੀ ਆਪਣਾ ਜੋ ਅਮਰ ਰਿਜ਼ੋਰਟ ਹੋਟਲ ਹੈ, ਇਹ ਅਨਾਜ ਮੰਡੀ ਦੇ ਬਿਲਕੁਲ ਸਾਹਮਣੇ ਸਰਸਾ ਰੋਡ ਤੇ ਸਥਿਤ ਹੈ, ਮਾਨਸਾ ਦੇ ਵਿੱਚ।
ਜੀ? ਜੀ।